ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ ਕਛਹਿਰੇ ਦੀ ਪ੍ਰੋਪਰ ਕਟਿੰਗ ਤੇ stitching. ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਜਿਹੜਾ ਇਹ ਮੈਂ ਕਛਹਿਰਾ ਰੈਡੀ ਕੀਤਾ ਇਹ, ਸੋ ਫਰੈਂਡਸ, ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਕਛਹਿਰਾ ਆ ਬੜੀ ਸਫਾਈ ਦੇ ਵਿੱਚ ਰੈਡੀ ਹੋਇਆ ਆ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮੈਂ ਇਹਨੂੰ ਬਣਾ ਕੇ ਰੈਡੀ ਕੀਤਾ ਹੈ। ਤੇ ਲੇਡੀਜ਼ ਵਾਸਤੇ ਸਪੈਸ਼ਲ ਮੈਂ ਇੱਕ ਕਛਹਿਰਾ ਰੈਡੀ ਕੀਤਾ ਹੈ, ਮਤਲਬ ਇਹਦੀ ਲੈਂਥ ਮੈਂ ਘੱਟ ਰੱਖੀ ਆ ਔਰ ਜਿਹੜਾ ਜੈਂਟਸ ਕਛਹਿਰਾ ਹੁੰਦਾ ਉਹਦੀ ਲੈਂਥ ਆਪਾਂ ਜ਼ਿਆਦਾ ਰੱਖਦੇ ਆ। ਤੇ ਚਲੋ ਫਰੈਂਡਸ, ਆਪਾਂ ਸ਼ੁਰੂ ਕਰ ਲੈਂਦੇ ਆ ਇਸ ਕਛਹਿਰੇ ਦੀ ਕਟਿੰਗ। ਤੇ ਸਭ ਤੋਂ ਪਹਿਲਾਂ ਦੇਖੋ, ਜਿਹੜਾ ਮੈਂ ਕੱਪੜਾ ਲਿਆ ਆ ਇਹ ਆਪਣਾ ਇੱਕ ਮੀਟਰ ਤੋਂ ਵੀ ਘੱਟ ਆ ਤੇ ਲੰਬਾਈ ਇਹਦੀ ਆਪਾਂ ਜਿਹੜੀ ਆ ਥੋੜ੍ਹੀ ਜਿਹੀ ਘੱਟ ਰੱਖਣੀ ਆ, ਇਸ ਕਰਕੇ ਆਪਣੇ ਕੋਲ ਇੰਨਾ ਹੀ ਕੱਪੜਾ ਆਪਾਂ ਨੂੰ ਕਾਫੀ ਆ। ਤੇ ਸਭ ਤੋਂ ਪਹਿਲਾਂ ਲਗਾਵਾਂਗੇ ਆਪਾਂ ਲੰਬਾਈ ਦਾ ਨਿਸ਼ਾਨ। ਲੰਬਾਈ ਦੇ ਨਿਸ਼ਾਨ ਦੇ ਵਿੱਚ ਆਪਾਂ ਦੋ ਇੰਚ ਜਮ੍ਹਾਂ ਕਰਨੇ ਨੇ ਜਿਹੜਾ ਆਪਾਂ ਨੇਫਾ ਭੰਨਾਂਗੇ, ਠੀਕ ਹੈ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਲੰਬਾਈ ਦਾ ਨਿਸ਼ਾਨ ਲਗਾ ਲਿਆ। ਜਿੰਨੀ ਤੁਹਾਡੀ ਕਛਹਿਰੇ ਦੀ ਲੈਂਥ ਹੈ ਤੁਸੀਂ ਉਹਦੇ ਉਹਦੇ ਅਕੋਰਡਿੰਗ ਇੱਥੇ ਨਿਸ਼ਾਨੀ ਲਾ ਕੇ ਤੇ ਇਹਨੂੰ ਇਸ ਤਰੀਕੇ ਨਾਲ ਡਬਲ ਕਰ ਲੈਣਾ ਹੈ। ਡਬਲ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹਦੇ ਘੇਰੇ ਦਾ ਨਿਸ਼ਾਨ ਲਾਵਾਂਗੇ। ਦੇਖੋ, ਘੇਰਾ ਹੈ ਲੇਡੀਜ਼ ਵਾਸਤੇ ਇਹ ਜਿਹੜਾ ਕਛਹਿਰਾ ਬਣਾਇਆ ਹੈ, ਇਸ ਕਰਕੇ ਮੈਂ ਇਹਦੀ ਚੌੜਾਈ ਤੀਹ ਇੰਚ ਰੱਖੀ ਆ, ਠੀਕ ਆ। ਤੁਸੀਂ ਚੌੜਾਈ ਇੱਥੇ ਵਧਾ ਵੀ ਸਕਦੇ ਹੋ, ਅਗਰ ਜੈਂਟਸ ਵਾਸਤੇ ਬਣਾਉਂਦੇ ਪਏ ਹੋ ਤਾਂ ਇਹਦੀ ਤੁਸੀਂ ਚੌੜਾਈ ਵਧਾ ਸਕਦੇ ਹੋ। ਤੀਹ ਇੰਚ ਤੇ ਮਾਰਕ ਕਰਕੇ ਇਸ ਤੋਂ ਬਾਅਦ ਦੇਖੋ ਮੈਂ ਇੱਥੋਂ ਕੱਪੜੇ ਦੀ ਕਟਿੰਗ ਕਰਤੀ ਆ ਔਰ ਲੰਬਾ ਲੰਬਾਈ ਦੇ ਵਿੱਚ ਸਾਰੇ ਕੱਪੜੇ ਦੀ ਆਪਾਂ ਬਰਾਬਰ ਬਰਾਬਰ ਕਟਿੰਗ ਕਰ ਦੇਣੀ। ਜਿੰਨਾ ਮੈਂ ਕੱਪੜਾ ਐਕਸਟਰਾ ਉਹਦੀ ਕਟਾਈ ਕਰਕੇ ਵੱਖਰਾ ਕਰਤਾ ਆ, ਠੀਕ ਆ। ਤੇ ਇਹ ਜਿਹੜਾ ਕੱਪੜਾ ਆਪਣੇ ਕੋਲ ਬਚਿਆ, ਇਹਦੀਆਂ ਆਪਾਂ ਬਰੀਆਂ ਕਟਿੰਗ ਕਰ ਲੈਣੀਆਂ ਨੇ ਜਿਹੜੀਆਂ ਪੌਂਚੇ ਤੇ ਲੱਗਣੀਆਂ ਨੇ। ਕਛਹਿਰੇ ਦੇ ਪੌਂਚੇ ਤੇ ਵੱਖਰਾ ਕੱਪੜਾ ਲੱਗਦਾ ਆ, ਉਹਦੇ ਵਾਸਤੇ ਆਪਾਂ ਇਹ ਕੱਪੜੇ ਨੂੰ ਰੱਖ ਲੈਂਦੇ ਆ, ਠੀਕ ਆ। ਦੋਨੋਂ ਪਾਰਟ ਆਪਾਂ ਅਲੱਗ ਕਰਤੇ, ਕੈਂਚੀ ਨਾਲ ਕਟਿੰਗ ਕਰਕੇ ਦੋਨਾਂ ਪਾਰਟਸ ਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਰੱਖਤਾ। ਤੇ ਇਹ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਪੌਂਚੇ ਦਾ ਨਿਸ਼ਾਨ ਲਾਉਣਾ। ਜਿੰਨਾ ਤੁਸੀਂ ਪੌਂਚਾ ਤਿਆਰ ਰੱਖਣਾ, ਮੈਂ ਪੌਂਚਾ ਇੱਥੇ ਤਿਆਰ ਰੱਖਿਆ ਸਾਢੇ ਗਿਆਰਾਂ ਇੰਚ, ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਾ ਲਾਂਗੇ ਇੱਦਾਂ ਤੇ ਤਿੰਨ ਇੰਚ ਨਿਸ਼ਾਨ ਆਪਾਂ ਵਾਧੂ ਲਗਾਉਣਾ ਹੈ ਅੰਦਰ ਬਾਹਰ ਨੂੰ ਆਪਾਂ ਫੋਲਡ ਕਰਨ ਵਾਸਤੇ। ਤੇ ਇਹ ਕੱਪੜੇ ਦੀ ਜਿਹੜੀ ਲੰਬਾਈ ਹੈ ਉਹ ਵੀ ਆਪਾਂ ਤਿੰਨ ਇੰਚ ਰੱਖਣੀ ਹੈ, ਠੀਕ ਹੈ। ਤਿੰਨ ਤਿੰਨ ਇੰਚ ਤੇ ਆਪਾਂ ਇਹ ਸਾਰੇ ਨਿਸ਼ਾਨ ਲਾ ਲਏ ਤੇ ਇੱਥੋਂ ਆਪਾਂ ਕਰ ਲਈ ਹੈ ਕੱਪੜੇ ਦੀ ਕਟਾਈ, ਠੀਕ ਆ। ਜਿਹੜਾ ਕੱਪੜਾ ਆਪਣਾ ਸਾਈਡ ਤੇ ਬਚਿਆ ਹੈ ਕਟਿੰਗ ਕਰਕੇ, ਇਹ ਵੀ ਆਪਾਂ ਨੂੰ ਚਾਹੀਦਾ ਆ, ਇਹ ਆਪਾਂ ਸੁੱਟਣਾ ਨਹੀਂ ਆ, ਠੀਕ ਆ। ਇਹ ਕੱਪੜਾ ਆਪਾਂ ਨੂੰ ਚਾਹੀਦਾ, ਆਪਾਂ ਰੱਖ ਲੈਂਦੇ ਹਾਂ। ਇੰਨਾ ਕੱਪੜਾ ਦੋ ਪੀਸ ਆਪਾਂ ਨੂੰ ਚਾਹੀਦੇ, ਜਦੋਂ ਆਪਾਂ stitching ਕਰਾਂਗੇ ਫਿਰ ਦੱਸਾਂਗੇ ਆਪਾਂ ਇਹ ਇਹ ਕੱਪੜਾ ਕਿੱਦਾਂ ਯੂਜ਼ ਕਰਨਾ ਆ, ਠੀਕ ਹੈ। ਤੇ ਇਹ ਤੋਂ ਬਾਅਦ ਜਿਹੜਾ ਆਪਣਾ ਕਛਹਿਰਾ ਹੈ ਇਹਦੀ ਆਪਾਂ ਸਿਲਾਈ ਸ਼ੁਰੂ ਕਰਦੇ ਹਾਂ। ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਇਸ ਸਾਈਡ ਤੇ ਸਿਲਾਈ ਲਗਾਉਣੀ ਆ। ਪੂਰੀ ਸਿਲਾਈ ਲਗਾ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਆ। ਦੇਖੋ, ਮੈਂ ਇਹ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਜਿਹੜੇ ਇਹ ਦੋਨੋਂ ਨੁੱਕਰਾਂ ਨੇ ਇੱਥੇ ਆਪਾਂ ਲਗਾਉਣੇ ਨੇ ਇਸ ਤਰੀਕੇ ਨਾਲ ਕੱਟ। ਤੁਸੀਂ ਮਾਰਕਰ ਨਾਲ ਵੀ ਨਿਸ਼ਾਨ ਲਗਾ ਸਕਦੇ ਹੋ। ਦੇਖੋ, ਆਪਾਂ ਸੈਂਟ ਸਿਰਫ ਸੈਂਟਰ ਦਾ ਨਿਸ਼ਾਨ ਲਗਾਉਣਾ, ਮਤਲਬ ਅੱਧ ਦਾ ਨਿਸ਼ਾਨ ਲਗਾਉਣਾ, ਠੀਕ ਆ। ਔਰ ਜਿਹੜੀ ਵੀ ਕੋਈ ਵਾਧ ਘਾਟ ਆ ਆਪਾਂ ਕਟਿੰਗ ਕਰਕੇ ਵੱਖਰੀ ਕਰ ਲੈਣੀ। ਬਿਲਕੁਲ ਬਰਾਬਰ ਕੱਪੜਾ ਆਪਣਾ ਹੋਣਾ ਚਾਹੀਦਾ ਆ, ਠੀਕ ਆ। ਆਪਣਾ ਹਾਫ ਦਾ ਨਿਸ਼ਾਨ ਜਿੱਥੇ ਆਪਾਂ ਲਗਾਇਆ ਆ ਉੱਥੇ ਆਪਾਂ ਇਸ ਤਰੀਕੇ ਦੇ ਨਾਲ ਕੱਪੜੇ ਨੂੰ ਇੱਕ ਵਾਰੀ ਖੋਲ੍ਹ ਲਾਂਗੇ। ਜਿਹੜੀ ਆਪਣੀ ਸਿਲਾਈ ਵੱਜੀ ਆ ਇਹ ਆਪਣੇ ਹਾਫ ਵਾਲੇ ਨਿਸ਼ਾਨ ਦੇ ਉੱਤੇ ਰੱਖਾਂਗੇ ਤੇ ਇੱਥੇ ਆਪਾਂ ਸਿਲਾਈ ਲਗਾ ਲਾਂਗੇ। ਦੋਨੋਂ ਸਾਈਡਾਂ ਤੋਂ ਆਪਾਂ ਇਹ ਨਿਸ਼ਾਨ ਆਪਣੇ ਕੱਟ ਦੇ ਨਾਲ ਮਿਲਾਉਣੇ ਆ। ਜਿਹੜੀ ਆਪਾਂ ਨਿਸ਼ਾਨੀ ਲਗਾਈ ਇਹਦੇ ਨਾਲ ਆਪਾਂ ਆਪਣੀ ਸਿਲਾਈ ਮਿਲਾਉਣੀ ਆ ਔਰ ਇੱਥੇ ਦੋਨੋਂ ਸਾਈਡਾਂ ਤੇ ਲਗਾ ਲੈਣੀ ਆ ਸਿਲਾਈ ਇਸ ਤਰੀਕੇ ਦੇ ਨਾਲ। ਦੋਨੋਂ ਦੋਨੋਂ ਸਾਈਡਾਂ ਤੇ ਦੇਖੋ ਮੈਂ ਇਸ ਤਰੀਕੇ ਦੇ ਨਾਲ ਸਿਲਾਈ ਲਗਾ ਲਈ ਆ। ਕੱਟ ਦੇ ਨਾਲ ਆਪਣੀ ਜਿਹੜੀ ਸਿਲਾਈ ਬਿਲਕੁਲ ਮਿਲਣੀ ਚਾਹੀਦੀ ਆ ਤੇ ਬਹੁਤ ਹੀ ਸੌਖਾ ਤਰੀਕਾ ਆ। ਤੇ ਇਹ ਸਿਲਾਈ ਲੱਗਣ ਤੋਂ ਬਾਅਦ ਆਪਾਂ ਇੱਕ ਨਿਸ਼ਾਨੀ ਹੋਰ ਲਗਾਉਣੀ ਆ, ਹਜੇ ਆਪਣੀ ਇੱਕ ਕਟਿੰਗ ਹੋਰ ਹੋਣੀ ਆ। ਉਸ ਤੋਂ ਬਾਅਦ ਆਪਣਾ ਜਿਹੜਾ ਕਸ਼ ਕਛਹਿਰਾ ਆ ਇਹ ਪ੍ਰੋਪਰ ਕਟਿੰਗ ਹੋ ਜਾਊਗਾ। ਠੀਕ ਆ, ਸਾਰੀਆਂ ਸਿਲਾਈਆਂ ਲੱਗ ਗਈਆਂ, ਮਤਲਬ ਸਾਈਡਾਂ ਵਾਲੀਆਂ ਸਿਲਾਈਆਂ ਵੀ ਲੱਗ ਗਈਆਂ। ਤੇ ਹੁਣ ਆਪਾਂ ਕੀ ਕਰਨਾ ਹੈ, ਨੁੱਕਰ ਤੇ ਇੰਚ ਟੇਪ ਰੱਖਣਾ ਆ ਤੇ ਆਪਾਂ ਇਹ ਸਿਲਾਈ ਨਿਸ਼ਾਨੀ ਇਸ ਤਰੀਕੇ ਨਾਲ ਲਗਾ ਲੈਣੀ ਆ, ਟੇਢੀ ਟੇਢੀ ਨਿਸ਼ਾਨੀ, ਤੇ ਬਿਲਕੁਲ ਆਪਣੀ ਸੈਂਟਰ ਦੇ ਵਿੱਚ ਇਹ ਨਿਸ਼ਾਨੀ ਆਉਣੀ ਚਾਹੀਦੀ ਆ। ਤੁਸੀਂ ਚਾਹੋ ਤੇ ਸਕੇਲ ਦੇ ਨਾਲ ਵੀ ਇਹ ਨਿਸ਼ਾਨ ਲਗਾ ਸਕਦੇ ਹੋ। ਠੀਕ ਆ, ਹੁਣ ਆਪਾਂ ਇਹ ਕੱਪੜਾ ਕਟਿੰਗ ਕਰਨਾ ਹੈ ਤੇ ਕੱਪੜਾ ਸਿਰਫ ਆਪਾਂ ਇੱਕ ਪੱਲੇ ਦਾ ਕਟਿੰਗ ਕਰਨਾ। ਦੇਖੋ ਨੀਚੇ ਵਾਲਾ ਪੱਲਾ ਆਪਾਂ ਅਲੱਗ ਕਰ ਲੈਣਾ ਹੈ, ਇਦਾਂ ਕਰਕੇ ਖੋਲ ਕੇ ਸਿਰਫ ਆਪਾਂ ਉੱਪਰਲਾ ਉੱਪਰਲਾ ਕੱਪੜਾ ਕੱਟਣਾ ਹੈ, ਸਾਰੇ ਕੱਪੜਿਆਂ ਨੂੰ ਨਹੀਂ ਕੱਟਣਾ। ਇੱਥੇ ਆਪਾਂ ਹਲਕਾ ਜਿਹਾ ਦੇਖੋ ਇੱਥੇ ਕੱਟ ਲਗਾ ਲਿਆ ਕੈਂਚੀ ਦੇ ਨਾਲ, ਉਹਨਾਂ ਕੁ ਆਪਾਂ ਇੱਥੇ ਕੱਟ ਲਗਾਉਣਾ ਜਿੰਨੇ ਕੁ ਥਾਂ 'ਚ ਆਪਣੀ ਜਿਹੜੀ ਕੈਂਚੀ ਹੈ ਅੰਦਰ ਨੂੰ, ਮਤਲਬ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰ ਲਈ। ਸਿਰਫ ਉੱਪਰਲੇ ਉੱਪਰਲੇ ਪੱਲੇ ਦੀ ਆਪਾਂ ਕਟਿੰਗ ਕਰਨੀ ਆ, ਬਿਲਕੁਲ ਪ੍ਰੋਪਰ ਕਟਿੰਗ ਕਰਨੀ ਆ। ਦੇਖੋ ਇੱਥੋਂ ਥੋੜ੍ਹੀ ਜਿਹੀ ਆਪਣੀ ਸਿਲਾਈ ਕਟਿੰਗ ਨਹੀਂ ਹੁੰਦੀ ਪਈ, ਆਪਾਂ ਇਸ ਤਰੀਕੇ ਤੋਂ ਕਟਾਈ ਕਰਨ ਤੋਂ ਬਾਅਦ ਹੁਣ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਖੋਲਾਂਗੇ ਔਰ ਜਿੱਥੇ ਵੀ ਆਪਣਾ ਇਹ ਕੱਪੜਾ ਸੈੱਟ ਹੋਊਗਾ, ਸਿਲਾਈਆਂ ਜਿੱਥੇ ਵੀ ਸੈੱਟ ਹੋਣਗੀਆਂ ਉੱਥੇ ਸੈੱਟ ਕਰ ਲਾਂਗੇ ਔਰ ਬਿਲਕੁਲ ਇਹਦੇ ਵਿੱਚ ਕੋਈ ਵਲ ਨਹੀਂ ਹੋਣਾ ਚਾਹੀਦਾ, ਬਿਲਕੁਲ ਇਹਨੂੰ ਬਰਾਬਰ ਕਰ ਲਾਂਗੇ ਦੋਨੋਂ ਸਾਈਡਾਂ ਤੋਂ, ਕਿਤੇ ਵੀ ਆਪਣਾ ਕੋਈ ਭੁੰਗ ਜਾਂ ਵਲ ਕੁਛ ਨਹੀਂ ਹੋਣਾ ਚਾਹੀਦਾ। ਠੀਕ ਹੈ, ਦੇਖੋ ਇਸ ਤਰੀਕੇ ਦੇ ਨਾਲ ਜਿਹੜਾ ਉੱਪਰ ਵਾਲੀ ਖੁੱਲੀ ਸਾਈਡ ਹੈ ਇੱਥੇ ਨੇਫਾ ਬਣਨਾ ਆ, ਜਿਹੜੀ ਬੰਦ ਵਾਲੀ ਸਾਈਡ ਹੈ ਇੱਥੇ ਆਪਣੇ ਬਣਨੇ ਆ ਪੌਂਚੇ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਕਛਹਿਰੇ ਦੀ ਬੰਦ ਵਾਲੀ ਜਿਹੜੀ ਸਾਈਡ ਹੁੰਦੀ ਆ ਉਧਰ ਨੂੰ ਆਪਾਂ ਆਪਣੇ ਪੌਂਚੇ ਰੱਖੀਦੇ ਆ। ਹੁਣ ਇਸ ਤੋਂ ਬਾਅਦ ਜਿਹੜੀ ਆਸਣ ਵਾਲੀ ਸਾਈਡ ਆ ਉੱਥੇ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਗਾ ਕੇ ਇਸ ਤਰੀਕੇ ਨਾਲ ਟੇਢੀ ਟੇਢੀ ਇੱਕ ਲਾਈਨ ਖਿੱਚ ਦਾਂਗੇ ਔਰ ਇੱਥੋਂ ਆਪਾਂ ਕੱਪੜੇ ਦੀ ਕਟਿੰਗ ਕਰ ਦੇਣੀ। ਸਿਰਫ ਅੱਧੇ ਇੰਚ ਕੱਪੜੇ ਦੀ ਆਪਾਂ ਕਟਿੰਗ ਕਰ, ਇਹ ਜਿਹੜੀ ਕਾਟ ਆ ਆਪਾਂ ਆਸਣ ਵਾਲੀ ਸਾਈਡ ਤੇ ਲਗਾਉਣੀ ਆ, ਬਾਹਰ ਵਾਲੀ ਸਾਈਡ ਤੇ ਨਹੀਂ ਲਗਾਉਣੀ, ਇਹ ਚੀਜ਼ ਦਾ ਧਿਆਨ ਰੱਖਿਓ। ਜਿਹੜੀ ਸਾਈਡ ਤੇ ਆਸਣ ਆ ਉਹ ਸਾਈਡ ਤੇ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਆ। ਹੁਣ ਆਪਾਂ ਜਿਹੜਾ ਪੌਂਚਾ ਆ ਫਰੈਂਡਸ, ਪੌਂਚੇ ਦੀ ਕਟਿੰਗ ਕਰਾਂਗੇ। ਉੱਪਰੋਂ ਆਪਾਂ ਡੇਢ ਕੁ ਇੰਚ ਦਾ ਇੱਕ ਕੱਟ ਲਗਾ ਲਾਂਗੇ, ਇੱਥੇ ਆਪਣੀ ਨਾਲਾ ਪਾਉਣ ਵਾਸਤੇ ਚਿੜੀ ਬਣਨੀ ਆ। ਔਰ ਜਿਹੜੇ ਪੌਂਚੇ ਆ ਸਭ ਤੋਂ ਪਹਿਲਾਂ ਆਪਾਂ ਦੇਖੋ ਪੌਂਚੇ ਦਾ ਨਿਸ਼ਾਨ ਇਦਾਂ ਲਗਾਵਾਂਗੇ ਸਾਢੇ ਗਿਆਰਾਂ ਇੰਚ ਤੇ, ਜਿੰਨਾ ਵੀ ਤੁਸੀਂ ਪੌਂਚਾ ਤਿਆਰ ਰੱਖਣਾ, ਮੈਂ ਸਾਢੇ ਗਿਆਰਾਂ ਇੰਚ ਤਿਆਰ ਰੱਖਿਆ ਆ। ਤੇ ਪੌਂਚੇ ਦਾ ਨਿਸ਼ਾਨ ਲਾ ਕੇ ਇੱਥੇ ਵੀ ਆਪਾਂ ਦੇਖੋ ਹਲਕੇ ਜਿਹੇ ਕੱਟ ਲਗਾ ਲਾਂਗੇ ਇਦਾਂ। ਤੇ ਇਸ ਤੋਂ ਬਾਅਦ ਆਪਾਂ ਜਿੰਨਾ ਪੌਂਚੇ ਦੀ ਨਿਸ਼ਾਨੀ ਲਾਈ ਆ ਉੱਥੋਂ ਤੱਕ ਆਪਾਂ ਕਟਿੰਗ ਕਰ ਦਾਂਗੇ। ਦੋਨੋਂ ਪੌਂਚਿਆਂ ਦੀ ਆਪਾਂ ਇਸੇ ਤਰੀਕੇ ਨਾਲ ਕਟਿੰਗ ਕਰਾਂਗੇ। ਦੇਖੋ ਇੱਕ ਪੌਂਚੇ ਦੀ ਕਟਿੰਗ ਹੋ ਗਈ। ਇਸ ਤੋਂ ਬਾਅਦ ਦੇਖੋ ਇਹ ਕਿਉਂਕਿ ਇਹ ਬੰਦ ਵਾਲੀ ਸਾਈਡ ਆ, ਇਸ ਕਰਕੇ ਆਪਾਂ ਨੂੰ ਇਸ ਤਰੀਕੇ ਨਾਲ ਕਟਿੰਗ ਕਰਨੀ ਪੈਣੀ ਹੈ। ਪਹਿਲਾਂ ਹਲਕਾ ਜਿਹਾ ਕੱਟ ਲਗਾ ਲਾਂਗੇ। ਇਸ ਤੋਂ ਬਾਅਦ ਆਪਾਂ ਜਿੰਨਾ ਆਪਾਂ ਪੌਂਚਾ ਤਿਆਰ ਕਰਨਾ ਆ ਉੱਥੋਂ ਤੱਕ ਆਪਾਂ ਜਿੱਥੋਂ ਤੱਕ ਨਿਸ਼ਾਨੀ ਲਾਈ ਹੈ ਕਟਿੰਗ ਕਰ ਲਾਂਗੇ। ਤੇ ਦੇਖੋ ਫਰੈਂਡਸ, ਹੁਣ ਆਪਣੇ ਕੱਛੇ ਦੀ ਕਛਹਿਰੇ ਦੀ ਪੂਰੀ ਜਿਹੜੀ ਕਟਿੰਗ ਹੋ ਗਈ ਆ। ਹੁਣ ਆਪਾਂ ਮਸ਼ੀਨ ਤੇ ਦੇਖਦੇ ਆ ਆਪਾਂ ਇਹਦੀ ਸਿਲਾਈ ਕਿੱਦਾਂ ਕਰਨੀ ਆ। ਤੇ ਸਭ ਤੋਂ ਪਹਿਲਾਂ ਦੇਖੋ ਆਪਾਂ ਨੇਫਾ ਭੰਨਣਾ ਆ। ਨੇਫਾ ਭੰਨਣ ਵਾਸਤੇ ਦੇਖੋ ਆਪਾਂ ਸਭ ਤੋਂ ਪਹਿਲਾਂ ਬਣਾਉਣੀ ਆ ਚਿੜੀ ਔਰ ਇਹਨੂੰ ਇਸ ਤਰੀਕੇ ਨਾਲ ਫੜਾਂਗੇ ਆਪਾਂ, ਜਿੱਥੇ ਆਪਣਾ ਕੱਟ ਆ ਉਹ ਤੋਂ ਦੋ ਇੰਚ ਆਪਾਂ ਪਿੱਛੋਂ ਸਿਲਾਈ ਸ਼ੁਰੂ ਕਰਨੀ ਆ। ਦੇਖੋ, ਜਿੱਥੇ ਆਪਣਾ ਕੱਟ ਆ ਉੱਥੋਂ ਕੱਪੜਾ ਇੰਜ ਫੋਲਡ ਕਰਨਾ ਆ ਔਰ ਇਹਦੇ ਉੱਤੇ ਸਿਲਾਈ ਚਲਾ ਦਾਂਗੇ। ਇਹਨੂੰ ਫਿਰ ਆਪਾਂ ਟਰਨ ਕਰਕੇ ਦੁਬਾਰਾ ਤੋਂ ਇਹ ਜਿਹੜੀ ਸਿਲਾਈ ਪੱਕੀ ਕਰ ਦਾਂਗੇ, ਡਬਲ ਕਰ ਦਾਂਗੇ। ਕੱਟ ਤੋਂ ਦੋ ਇੰਚ ਵੱਧ ਆਪਾਂ ਸਿਲਾਈ ਮਾਰਨੀ ਹੈ ਤਾਂ ਕਿ ਆਪਣਾ ਕੱਪੜਾ ਇੱਥੋਂ ਉਧੜੇ ਨਾ, ਫਟੇ ਨਾ। ਇਸ ਤੋਂ ਬਾਅਦ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਆਪਣੀ ਜਿਹੜੀ ਚਿੜੀ ਤਿਆਰ ਕਰਨੀ ਆ। ਇੱਕ ਸਾਈਡ ਤੋਂ ਆਪਾਂ ਸਿਲਾਈ ਸ਼ੁਰੂ ਕਰਕੇ ਦੇਖੋ ਇਸ ਤਰੀਕੇ ਨਾਲ ਆਪਾਂ ਘੁਮਾ ਕੇ ਮਸ਼ੀਨ ਰੋਕ ਕੇ ਇਹਨੂੰ ਆਪਾਂ ਪ੍ਰੋਪਰ ਸ਼ੇਪ ਦੇਣੀ ਆ। ਔਰ ਦੇਖੋ, ਇਸ ਤਰੀਕੇ ਨਾਲ ਇੱਥੇ ਮਸ਼ੀਨ ਰੋਕੀ, ਹੁਣ ਆਪਾਂ ਅਗਲੀ ਸਾਈਡ ਤੇ ਜਾ ਕੇ ਤੇ ਫਿਰ ਆਪਾਂ ਅਗਲੀ ਸਾਈਡ ਤੋਂ ਦੇਖੋ ਦੋ ਇੰਚ ਵਧਾ ਕੇ ਫਿਰ ਆਪਾਂ ਸਿਲਾਈ ਲਗਾਉਣੀ ਆ। ਇਸ ਤਰੀਕੇ ਨਾਲ ਜਿਹੜੀ ਚਿੜੀ ਆਪਣੀ ਵਧੀਆ ਬਣਦੀ ਆ ਔਰ ਧਾਗੇ ਜਿਹੜੇ ਆ ਬਾਅਦ ਵਿੱਚ ਬਾਹਰ ਨਹੀਂ ਨਿਕਲਦੇ, ਬਿਲਕੁਲ ਵਧੀਆ ਤਰੀਕੇ ਨਾਲ ਆਪਣੀ ਚਿੜੀ ਬਣ ਜਾਂਦੀ ਆ। ਦੋਨੋਂ ਸਾਈਡ ਤੇ ਚਿੜੀ ਬਣਾਉਣ ਤੋਂ ਬਾਅਦ ਹੁਣ ਆਪਾਂ ਨੇਫਾ ਭੰਨਣਾ ਆ। ਔਰ ਦੇਖੋ, ਇੱਥੋਂ ਇਸ ਤਰੀਕੇ ਦੇ ਨਾਲ ਆਪਾਂ ਇੱਕ ਸਾਈਡ ਤੋਂ ਸ਼ੁਰੂ ਕਰਾਂਗੇ, ਪੂਰੇ ਕਛਹਿਰੇ ਤੇ ਘੁਮਾ ਕੇ ਤੇ ਆਪਾਂ ਸਾਰਾ ਨੇਫਾ ਇੱਕੋ ਵਾਰ ਭੰਨ ਲਾਂਗੇ। ਤੇ ਇਹ ਫਰੈਂਡਸ, ਇਹ ਜਿਹੜਾ ਕਛਹਿਰੇ ਦੀ ਆਪਾਂ ਨੇਫਾ ਫੋਲਡ ਕਰਨਾ ਆ, ਉਦੋਂ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿਉਂਕਿ ਅਰੇਬ ਕਛਹਿਰਾ ਆ, ਤੇ ਇਸ ਕਰਕੇ ਆਪਾਂ ਜਦੋਂ ਵੀ ਨੇਫਾ ਭੰਨਣਾ ਆ ਕਛਹਿਰੇ ਦਾ, ਉਦੋਂ ਆਪਾਂ ਬਿਲਕੁਲ ਹਲਕੇ ਹਲਕੇ ਹੱਥ ਨਾਲ ਇਹਦੀ ਜਿਹੜੀ ਸਿਲਾਈ ਲਗਾਉਣੀ ਆ, ਬਿਲਕੁਲ ਕੱਪੜਾ ਖਿੱਚਣਾ ਨਹੀਂ ਆ ਉੱਪਰ ਵਾਲਾ ਕੱਪੜਾ। ਤੇ ਨੇਫੇ ਦੀ ਪੂਰੀ ਸਿਲਾਈ ਜਿਹੜੀ ਆ ਆਪਾਂ ਢਿੱਲੀ ਢਿੱਲੀ ਲਗਾਉਣੀ ਆ, ਬਿਲਕੁਲ ਕੱਪੜੇ ਨੂੰ ਖਿੱਚਣਾ ਨਹੀਂ ਆ। ਖਿੱਚੋਗੇ ਤੇ ਭੁੰਗ ਪਏਗਾ, ਸਿਲਾਈਆਂ ਉਧੇੜਨੀਆਂ ਪੈਣਗੀਆਂ। ਇਸ ਕਰਕੇ ਪਹਿਲਾਂ ਹੀ ਆਪਾਂ ਸਹੀ ਤਰੀਕੇ ਦੇ ਨਾਲ ਸਿਲਾਈ ਲਗਾਵਾਂਗੇ, ਠੀਕ ਹੈ। ਦੇਖੋ, ਇਸ ਤਰੀਕੇ ਦੇ ਨਾਲ ਸਾਰੀ ਸਿਲਾਈ ਕੰਪਲੀਟ ਹੋ ਗਈ ਆ, ਪੂਰਾ ਨੇਫਾ ਮੈਂ ਭੰਨ ਲਿਆ ਆ। ਤੇ ਹੁਣ ਆਪਾਂ ਆਪਣੇ ਪੌਂਚੇ ਰੈਡੀ ਕਰਦੇ ਆ। ਦੇਖੋ, ਹੁਣ ਉੱਪਰਲਾ ਨੇਫਾ ਭੱਜ ਗਿਆ ਤੇ ਹੁਣ ਜਿਹੜੀ ਆਪਣੇ ਪੌਂਚੇ ਰੈਡੀ ਕਰਨੇ ਆ, ਪੌਂਚੇ ਵਾਸਤੇ ਜਿਹੜਾ ਆਪਾਂ ਕੱਪੜਾ ਲਿਆ ਸੀਗਾ ਉਹਨੂੰ ਕੱਪੜੇ ਨੂੰ ਆਪਾਂ ਨਿਸ਼ਾਨੀ ਲਾਵਾਂਗੇ। ਆਪਣੇ ਪੌਂਚੇ ਦੇ ਅਕੋਰਡਿੰਗ ਸਾਢੇ ਗਿਆਰਾਂ ਪੌਂਚਾ ਰੱਖਿਆ ਆ, ਸਾਢੇ ਗਿਆਰਾਂ ਤੇ ਨਿਸ਼ਾਨ ਲਾ ਲੈਣਾ ਹੈ ਬਾਕੀ ਕੱਪੜੇ। ਤੇ ਦੇਖੋ ਫਰੈਂਡਸ, ਜਿਹੜਾ ਦੂਸਰੀ ਸਾਈਡ ਦੀ ਟਾਕੀ ਆ ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਨਿਸ਼ਾਨੀ ਲਾ ਲਾਂਗੇ ਸਾਢੇ ਗਿਆਰਾਂ ਇੰਚ ਤੇ। ਤੇ ਇਸ ਤੋਂ ਬਾਅਦ ਆਪਾਂ ਲਗਾ ਲਗਾਵਾਂਗੇ ਸਿਲਾਈ, ਠੀਕ ਹੈ। ਤੇ ਦੇਖੋ ਫਰੈਂਡਸ, ਨਿਸ਼ਾਨੀ ਲਗਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਸਿਲਾਈ ਲਗਾਉਣੀ ਆ। ਦੇਖੋ, ਇਸ ਤਰੀਕੇ ਦੇ ਨਾਲ ਜਿੱਥੋਂ ਤੱਕ ਨਿਸ਼ਾਨੀ ਲੱਗੀ ਸਿਲਾਈ ਲਗਾਉਣੀ ਆ ਔਰ ਇਸ ਸਿਲਾਈ ਨੂੰ ਫੇਰ ਦੁਬਾਰਾ ਆਪਾਂ ਬੈਕ ਲੈ ਆਉਣਾ ਆ, ਮਤਲਬ ਬਿਲਕੁਲ ਸਿਲਾਈ ਆਪਣੀ ਪੱਕੀ ਹੋ ਜੂਗੀ, ਨਾਲੇ ਸਿਲਾਈ ਡਬਲ ਹੋ ਜੂਗੀ। ਇਹ ਦੂਜੀ ਸਾਈਡ ਤੇ ਆਪਾਂ ਇਦਾਂ ਹੀ ਸਿਲਾਈ ਲਗਾਉਣੀ ਆ। ਦੋਨੋਂ ਪੱਟੀਆਂ ਸੇਮ ਤਰੀਕੇ ਨਾਲ ਰੈਡੀ ਹੋਣੀਆਂ ਨੇ, ਸੇਮ ਤਰੀਕੇ ਨਾਲ ਲੱਗਣੀਆਂ ਨੇ, ਠੀਕ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਇਹ ਪੱਟੀ ਨੂੰ ਆਪਾਂ ਇਦਾਂ ਖੋਲਾਂਗੇ ਜਿੱਥੇ ਸਿਲਾਈ ਲੱਗੀ ਆ, ਤੇ ਇੱਥੇ ਹੁਣ ਆਪਾਂ ਬਿਲਕੁਲ ਕਿਨਾਰੀ ਤੇ ਸਿਲਾਈ ਲਗਾਉਣੀ ਆ, ਇੱਕ ਸਿਲਾਈ ਔਰ ਦੋ ਸਿਲਾਈਆਂ ਆਪਾਂ ਹੋਰ ਮਾਰਾਂਗੇ। ਮਤਲਬ ਫਰੈਂਡਸ, ਇੱਥੇ ਤੁਸੀਂ ਜਿੰਨੀਆਂ ਚਾਹੋ ਸਿਲਾਈਆਂ ਮਾਰ ਸਕਦੇ ਹੋ। ਮੈਂ ਇੱਥੇ ਸਿਰਫ ਦੋ ਜਾਂ ਤਿੰਨ ਹੀ ਸਿਲਾਈਆਂ ਇੱਥੇ ਲਗਾਈਆਂ ਨੇ। ਦੇਖੋ, ਇੱਕ ਸਿਲਾਈ ਮੈਂ ਕਿਨਾਰੀ ਤੇ ਮਾਰ ਲਈ ਤੇ ਦੂਜੀ ਸਾਈਡ ਤੋਂ ਫੇਰ ਆਪਾਂ ਉਧਰੋਂ ਹੀ ਸਿਲਾਈ ਸ਼ੁਰੂ ਕਰ ਲਈ। ਇਸੇ ਤਰੀਕੇ ਨਾਲ ਮੈਂ ਤਿੰਨ ਸਿਲਾਈਆਂ ਇੱਥੇ ਲਗਾ ਲਈਆਂ ਨੇ। ਔਰ ਦੇਖੋ ਫਰੈਂਡ, ਜਿਹੜੇ ਆਪਣੇ ਜੈਂਟਸ ਕਛਹਿਰੇ ਹੁੰਦੇ ਆ ਉਹਨਾਂ ਨੂੰ ਆਪਾਂ ਜ਼ਿਆਦੀਆਂ ਸਿਲਾਈਆਂ ਮਾਰਦੇ ਆ, ਜਿਸ ਤਰ੍ਹਾਂ ਕਿ ਨਿਹੰਗ ਸਿੰਘ ਕਛਹਿਰੇ ਜਿਹੜੇ ਪਾਉਂਦੇ ਆ ਉਹਨਾਂ ਦੀ ਕਟਿੰਗ ਵੀ ਹੋਰ ਹੁੰਦੀ ਆ ਤੇ stitching ਦਾ ਫਰਕ ਹੁੰਦਾ ਆ। ਜਿਹੜੀਆਂ ਆਪਾਂ ਲੇਡੀਜ਼ ਵਾਸਤੇ ਜਾਂ ਮਤਲਬ ਡੇਲੀ ਵੇਅਰ ਵਾਸਤੇ ਕਛਹਿਰੇ ਰੈਡੀ ਕਰਦੇ ਆ, ਆਪਾਂ ਇੱਦਾਂ ਹੀ ਰੈਡੀ ਕਰਦੇ ਆ। ਕਈ ਵਾਰੀ ਆਪਾਂ ਬੁਕਰਮ ਪਾਉਂਦੇ ਆ ਕਛਹਿਰਿਆਂ ਦੇ ਪੌਂਚੇ ਦੇ ਵਿੱਚ। ਸੋ ਆਪਾਂ ਇਹ ਜਿਹੜਾ ਬਿਲਕੁਲ ਸਿੰਪਲ ਤਰੀਕਾ ਤੁਹਾਨੂੰ ਦੱਸਿਆ, ਇਸ ਤਰੀਕੇ ਨਾਲ ਵੀ ਆਪਾਂ ਕਛਹਿਰਾ ਰੈਡੀ ਕਰ ਸਕਦੇ ਹਾਂ ਕਿ ਗਰਮੀਆਂ ਵਾਸਤੇ।
ਠੀਕ ਹੈ। ਤੇ ਦੇਖੋ ਫਰੈਂਡਸ, ਇਸ ਤਰ੍ਹਾਂ ਮੈਂ ਤਿੰਨ ਤਿੰਨ ਸਲਾਈਆਂ ਲਗਾ ਲਈਆਂ। ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਪੱਟੀ ਰੈਡੀ ਹੋ ਗਈ ਆ। ਤੇ ਹੁਣ ਆਪਾਂ ਇਹ ਪੱਟੀ ਨੂੰ ਆਪਣੇ ਕਛਹਿਰੇ ਦੇ ਨਾਲ ਜੋੜਨਾ ਆ। ਤੇ ਸੇਮ ਤਰੀਕੇ ਦੇ ਨਾਲ ਦੇਖੋ ਮੈਂ ਦੂਜੀ ਪੱਟੀ ਵੀ ਰੈਡੀ ਕਰ ਲਈ ਆ। ਦੋਨੋਂ ਪੱਟੀਆਂ ਤੁਹਾਨੂੰ ਦਿਖਾ ਦਿੰਨੀ ਆ। ਸੇਮ ਤਰੀਕੇ ਨਾਲ ਬਣਾਈਆਂ ਆਪਾਂ, ਸਿਰਫ ਤਿੰਨ ਤਿੰਨ ਸਲਾਈਆਂ ਇੱਥੇ ਮੈਂ ਲਗਾਈਆਂ ਤੇ ਇੱਕ ਸਲਾਈ ਕਿਨਾਰੀ ਤੇ ਲਾ ਲਈ ਔਰ ਨਾਲ ਨਾਲ ਕਰਕੇ ਜੋੜ ਜੋੜ ਕੇ ਮੈਂ ਸਲਾਈਆਂ ਮਾਰੀਆਂ। ਤਿੰਨ ਤਿੰਨ ਸਲਾਈਆਂ ਮੈਂ ਇਹ ਜਿਹੜੀਆਂ ਮਾਰ ਲਈਆਂ ਨੇ। ਇਸ ਤਰ੍ਹਾਂ ਹੀ ਕੱਪੜਾ ਮਤਲਬ ਜਿੱਥੋਂ ਸਿਲਾਈ ਆਪਣੀ ਸਟਾਪ ਹੁੰਦੀ ਹੈ, ਉੱਥੋਂ ਹੀ ਆਪਾਂ ਦੂਜੀ ਸਿਲਾਈ ਸ਼ੁਰੂ ਕਰ ਲੈਂਦੇ ਹਾਂ। ਦੇਖੋ ਦੂਜੀ ਸਿਲਾਈ ਵੀ ਆਪਣੀ ਜਿਹੜੀ ਕੰਪਲੀਟ ਹੋ ਚੱਲੀ ਆ। ਇੱਥੋਂ ਹੀ ਕੱਪੜਾ ਫੋਲਡ ਕਰ ਕੱਪੜੇ ਨੂੰ ਬੈਕ ਕਰਕੇ ਫਿਰ ਆਪਾਂ ਉੱਥੋਂ ਹੀ ਸਿਲਾਈ ਸ਼ੁਰੂ ਕਰ ਲੈਣੀ ਆ। ਇਸ ਤਰੀਕੇ ਨਾਲ ਮੈਂ ਤਿੰਨ ਤਿੰਨ ਸਲਾਈਆਂ ਲਗਾਈਆਂ ਨੇ, ਠੀਕ ਆ। ਤੇ ਦੇਖੋ ਫਰੈਂਡਸ, ਇਸ ਤਰੀਕੇ ਦੇ ਨਾਲ ਆਪਣੀਆਂ ਤਿੰਨੋਂ ਸਲਾਈਆਂ ਕੰਪਲੀਟ ਹੋ ਗਈਆਂ, ਦੋਨੋਂ ਜਿਹੜੇ ਪੌਂਚਾਂ ਦੇ ਕੱਪੜੇ ਆ ਤਿਆਰ ਹੋ। ਇਹ ਸਲਾਈਆਂ ਲਗਾਉਣ ਤੋਂ ਬਾਅਦ ਹੁਣ ਜਿਹੜੀ ਆਪਣੀਆਂ ਇਹ ਬਰੀਆਂ ਆਪਾਂ ਬਣਾਈਆਂ, ਇਹਦੀ ਬਾਹਰ ਵਾਲੀ ਸਾਈਡ ਤੇ ਵੀ ਆਪਾਂ ਸਿਲਾਈ ਲਗਾ ਲੈਣੀ ਹੈ ਪਹਿਲਾਂ ਹੀ। ਇਹ ਸਿਲਾਈ ਆਪਾਂ ਬਾਅਦ ਵਿੱਚ ਲਗਾਵਾਂਗੇ ਤੇ ਭੁੰਗ ਪੈਣਗੇ, ਆਪਾਂ ਪਹਿਲਾਂ ਹੀ ਇਹ ਸਿਲਾਈ ਲਗਾ ਲੈਣੀ ਹੈ। ਦੇਖੋ ਇਦਾਂ ਕਰਕੇ ਤੇ ਇਹਨੂੰ ਅੱਧਾ ਅੱਧਾ ਇੰਚ ਅੰਦਰ ਨੂੰ ਫੋਲਡ ਕਰਾਂਗੇ। ਅੱਧੇ ਇੰਚ ਤੋਂ ਵੀ ਘੱਟ ਕੱਪੜਾ ਆਪਾਂ ਲੈਣਾ ਆ ਔਰ ਇਹਨੂੰ ਇਸ ਤਰੀਕੇ ਨਾਲ ਫੋਲਡ ਕਰੀ ਜਾਵਾਂਗੇ ਤੇ ਪੂਰਾ ਘੁਮਾ ਕੇ ਆਪਾਂ ਫੋਲਡ ਕਰਕੇ ਇਹ ਸਿਲਾਈ ਲਗਾ ਲਾਂਗੇ। ਦੇਖੋ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੇ ਪੂਰੇ ਤੇ ਸਿਲਾਈ ਲਗਾ ਲਾਂਗੇ। ਸੋ ਫਰੈਂਡਸ, ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਤੁਹਾਨੂੰ ਮੈਂ ਕਛਹਿਰਾ ਬਣਾਉਣਾ ਸਿਖਾਇਆ। ਵੀਡੀਓ ਵਧੀਆ ਲੱਗੇ ਤੇ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਦੇਖੋ ਫਰੈਂਡਸ, ਇਸ ਤਰੀਕੇ ਦੇ ਨਾਲ ਮੈਂ ਦੋਨੋਂ ਬਰੀਆਂ ਰੈਡੀ ਕਰ ਲਈਆਂ ਨੇ ਤੇ ਇਸ ਤੋਂ ਬਾਅਦ ਆਪਾਂ ਇਹ ਜਿਹੜੀਆਂ ਬਰੀਆਂ ਨੇ ਆਪਣੇ ਕਛਹਿਰੇ ਦੇ ਨਾਲ ਜੋੜਾਂਗੇ, ਠੀਕ ਆ। ਤੇ ਹੁਣ ਦੇਖੋ ਆਪਾਂ ਕੀ ਕਰਨਾ ਹੈ, ਕਛਹਿਰੇ ਦਾ ਜਿਹੜਾ ਆਸਣ ਆ ਉੱਥੋਂ ਆਪਾਂ ਇਹ ਦੇਖੋ ਇੱਥੇ ਨੇਲ ਦੇ ਨਾਲ ਆਪਾਂ ਇੱਥੇ ਨਿਸ਼ਾਨ ਬਣਾ ਲਾਂਗੇ, ਚਾਹੇ ਤੁਸੀਂ ਪ੍ਰੈਸ ਨਾਲ ਨਿਸ਼ਾਨ ਬਣਾ ਲਓ। ਇਹ ਨਿਸ਼ਾਨ ਬਣਾਉਣ ਤੋਂ ਬਾਅਦ ਮੈਂ ਮਾਰਕਰ ਦੇ ਨਾਲ ਵੀ ਨਿਸ਼ਾਨ ਲਗਾਇਆ ਸੀ, ਕਿਉਂਕਿ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਬਰੀ ਲਗਾਉਣੀ ਆ ਤੇ ਆਪਣੀ ਇਹ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ। ਦੇਖੋ ਮੈਂ ਸਿੱਧੇ ਪਾਸੇ ਵੀ ਨਿਸ਼ਾਨ ਲਗਾ ਲਿਆ, ਉਲਟੀ ਸਾਈਡ ਤੇ ਵੀ ਨਿਸ਼ਾਨ ਲਾ ਲਿਆ, ਕਿਉਂਕਿ ਫਰੈਂਡਸ ਇਹ ਜਿਹੜੀ ਬਿਲਕੁਲ ਆਪਣੀ ਸੈਂਟਰ ਦੇ ਵਿੱਚ ਬਰੀ ਆਉਣੀ ਆ ਤੇ ਸਫਾਈ ਦੇ ਵਿੱਚ ਲੱਗੂਗੀ ਅਗਰ ਆਪਾਂ ਨਿਸ਼ਾਨੀ ਲਾ ਲਾਂਗੇ। ਤੇ ਦੇਖੋ ਕਛਹਿਰੇ ਦੀ ਆਪਾਂ ਸਿੱਧੀ ਸਾਈਡ ਉੱਪਰ ਨੂੰ ਕਰ ਲਈ ਆ ਤੇ ਬਰੀ ਦੇਖੋ ਬਰੀ ਦੀ ਉਲਟੀ ਸਾਈਡ ਉੱਪਰ ਨੂੰ ਆ। ਦੇਖੋ ਤੁਸੀਂ ਦੇਖ ਸਕਦੇ ਹੋ ਇਹ ਸਿਲਾਈ ਵੱਜੀ ਹੋਈ ਆ, ਬਰੀ ਦੀ ਉਲਟੀ ਸਾਈਡ ਉੱਪਰ ਨੂੰ ਆ ਤੇ ਕਛਹਿਰੇ ਦੀ ਸਿੱਧੀ ਸਾਈਡ ਉੱਪਰ ਨੂੰ ਆ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਕੱਪੜਾ ਸਾਈਡ ਤੇ ਆਪਾਂ ਰੱਖਿਆ ਸੀ ਥੋੜਾ ਜਿਹਾ, ਉਹਨੂੰ ਆਪਾਂ ਇਦਾਂ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਜਿੱਥੇ ਕਛਹਿਰੇ ਦਾ ਦੇਖੋ ਇੱਥੇ ਨੁੱਕਰ ਬਣਦੀ ਆ, ਇੱਥੇ ਆਪਾਂ ਰੱਖਾਂਗੇ ਤੇ ਇਹਦੇ ਉੱਪਰ ਆਪਾਂ ਹੁਣ ਜਿਹੜਾ ਕਛਹਿਰੇ ਵਾਲਾ ਕੱਪੜਾ ਆ ਇਹਨੂੰ ਇਦਾਂ ਇਹਦੇ ਉੱਤੇ ਹੀ ਫੋਲਡ ਕਰਕੇ ਤੇ ਇਹਨੂੰ ਆਪਾਂ ਸਿਲਾਈ ਲਗਾਉਣੀ ਸਟਾਰਟ ਕਰ ਦਾਂਗੇ। ਤੇ ਇਹ ਕੱਪੜਾ ਲਾਉਣ ਦਾ ਮਕਸਦ ਆਪਣਾ ਇਹ ਹੁੰਦਾ ਹੈ ਕਿ ਆਪਣਾ ਕਛਹਿਰਾ ਜਿਹੜਾ ਕਦੀ ਵੀ ਪੌਂਚੇ ਤੋਂ ਫਟਦਾ ਨਹੀਂ ਆ, ਠੀਕ ਆ। ਅਗਰ ਤੁਸੀਂ ਸਿੱਧੀਆਂ ਸਿਲਾਈਆਂ ਮਾਰ ਦੋਗੇ ਤੇ ਫਿਰ ਤੁਹਾਡਾ ਕਛਹਿਰਾ ਫਟਣ ਦਾ ਵੀ ਡਰ ਹੁੰਦਾ, ਕਿਉਂਕਿ ਇਹ ਆਪਾਂ ਉਰੇਬ ਕਛਹਿਰਾ ਆ, ਕੋਈ ਆਪਾਂ ਸਿਲਾਈ ਨਹੀਂ ਇਹਦੇ ਆਸਣ ਦੇ ਵਿੱਚ ਲਗਾਈ, ਇਸ ਕਰਕੇ ਉਰੇਬ ਕਛਹਿਰਾ ਆ ਤੇ ਆਪਾਂ ਨੂੰ ਇਹ ਜਿਹੜੀ ਟਾਕੀ ਆ ਜ਼ਰੂਰ ਲਗਾਉਣੀ ਚਾਹੀਦੀ ਆ। ਅਗਰ ਤੁਸੀਂ ਇਸ ਤਰੀਕੇ ਨਾਲ ਲਗਾਉਣਾ ਭੁੱਲ ਜਾਂਦੇ ਹੋ ਜਾਂ ਔਖਾ ਲੱਗਦਾ, ਤੁਸੀਂ ਪੂਰਾ ਕਛਹਿਰਾ ਰੈਡੀ ਕਰਕੇ ਉਸ ਤੋਂ ਬਾਅਦ ਵੀ ਜਿਹੜੀ ਟਾਕੀ ਲਗਾ ਸਕਦੇ ਪੱਕੀ ਕਰਕੇ।
ਠੀਕ ਆ। ਦੇਖੋ, ਇਸ ਤਰੀਕੇ ਨਾਲ ਫੋਲਡ ਕਰ ਕਰਕੇ ਤੇ ਇਹ ਜਿਹੜੀ ਬਰੀ ਆ, ਇਹਦੇ ਉੱਤੇ ਆਪਾਂ ਸਿਲਾਈ ਲਗਾ ਲਾਂਗੇ। ਕਛਹਿਰੇ ਦੀ ਸਿੱਧੀ ਸਾਈਡ ਤੋਂ ਆਪਣੀ ਇਹ ਸਿਲਾਈ ਲੱਗਣੀ ਆ। ਬਰੀ ਆਪਣੀ ਨੀਚੇ ਪੁੱਠੀ ਸਾਈਡ ਤੇ ਰੱਖਣੀ ਆ ਤੇ ਇਹ ਜਿਹੜੀ ਕਛਹਿਰਾ ਆਪਾਂ ਸਿੱਧਾ ਕਰਕੇ ਰੱਖਣਾ ਆ। ਤੇ ਹਲਕੀ ਹਲਕੀ ਅੱਧਾ ਅੱਧਾ ਇੰਚ ਆਪਾਂ ਜਿਹੜੀ ਬਰੀ ਆ ਬਾਹਰ ਨੂੰ ਕੱਢ ਕੇ ਫਿਰ ਸਿਲਾਈ ਲਗਾਉਣੀ ਆ। ਬਹੁਤ ਹੀ ਵਧੀਆ ਫਿਨਿਸ਼ਿੰਗ ਆਉਂਦੀ ਆ। ਤੇ ਫਰੈਂਡਸ, ਇਹ ਜਿਹੜੀ ਸਿਲਾਈ ਲਗਾਉਣ ਤੋਂ ਬਾਅਦ ਵੀ ਤੁਸੀਂ ਇੱਥੇ ਚਾਹੋ ਤੇ ਹੋਰ ਸਿਲਾਈਆਂ ਲਗਾ ਸਕਦੇ ਹੋ, ਤਿੰਨ ਤੋਂ ਚਾਰ ਸਿਲਾਈਆਂ ਤੁਸੀਂ ਇੱਥੇ ਲਗਾ ਸਕਦੇ ਹੋ, ਪਰ ਮੈਂ ਉੱਪਰ ਕੋਈ ਸਿਲਾਈ ਨਹੀਂ ਲਗਾਈ, ਬਸ ਇੱਕ ਹੀ ਸਿਲਾਈ ਲਗਾਈ ਆ। ਇੱਕ ਸਿਲਾਈ ਲਗਾਉਣ ਤੋਂ ਬਾਅਦ ਹੁਣ ਜਿਹੜਾ ਆਪਾਂ ਇਹ ਬਾਹਰ ਵਾਲਾ ਕੱਪੜਾ ਆ, ਬਿਲਕੁਲ ਜਿਹੜੀ ਆਪਾਂ ਸੈਂਟਰ ਦਾ ਨਿਸ਼ਾਨ ਲਾਇਆ, ਸੈਂਟਰ ਦੇ ਨਾਲ ਸੈਂਟਰ ਮਿਲਾ ਕੇ ਤੇ ਫਿਰ ਆਪਾਂ ਇੱਥੇ ਸਿਲਾਈ ਲਗਾਉਣੀ ਸ਼ੁਰੂ ਕਰਨੀ ਆ। ਤੇ ਜੇ ਆਪਾਂ ਸੈਂਟਰ ਦਾ ਨਿਸ਼ਾਨ ਨਾ ਲਗਾਈਏ ਤੇ ਹੋ ਸਕਦਾ ਆਪਣੀ ਜਿਹੜੀ ਬਰੀ ਆ ਟੇਢੀ ਲੱਗ ਜੇ, ਠੀਕ ਆ, ਤੇ ਫਿਰ ਆਪਾਂ ਨੂੰ ਉਧੇੜਨੀ ਪੈ ਸਕਦੀ ਹੈ। ਇਸ ਕਰਕੇ ਜਿਹੜਾ ਆਸਣ ਦਾ ਮੈਂ ਨਿਸ਼ਾਨ ਲਗਾਇਆ ਨੀਚੇ ਸੈਂਟਰ ਵਾਲਾ, ਉਹ ਨਿਸ਼ਾਨ ਆਪਾਂ ਜ਼ਰੂਰ ਲਗਾਉਣਾ ਆ। ਉਸ ਤੋਂ ਬਾਅਦ ਆਪਾਂ ਆਪਣੀ ਬਰੀ ਲਗਾਉਣੀ ਆ। ਤੇ ਦੇਖੋ ਫਰੈਂਡਸ, ਆਪਣੀ ਬਰੀ ਕਿੰਨੀ ਸਫਾਈ ਦੇ ਵਿੱਚ ਲੱਗ ਗਈ ਆ। ਤੇ ਇਹ ਬਰੀ ਮੈਂ ਇੱਕ ਸਾਈਡ ਦੀ ਲਾ ਕੇ ਵਿਖਾਈ ਆ, ਦੂਜੀ ਸਾਈਡ ਦੀ ਵੀ ਸੇਮ ਤਰੀਕੇ ਨਾਲ ਲੱਗਣੀ ਆ। ਤੇ ਇਹ ਵਾਲੀ ਬਰੀ ਲੱਗਣ ਤੋਂ ਬਾਅਦ ਤੁਹਾਨੂੰ ਦਿਖਾਉਂਦੀ ਆ ਕਛਹਿਰੇ ਦੀ ਫਾਈਨਲ ਲੁੱਕ। ਬਹੁਤ ਹੀ ਸੋਹਣਾ ਆਪਣਾ ਜਿਹੜਾ ਕਛਹਿਰਾ ਬਣ ਕੇ ਰੈਡੀ ਹੋਇਆ ਸਫਾਈ ਦੇ ਵਿੱਚ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਦੇਖੋ ਫਰੈਂਡਸ, ਆਪਣਾ ਕਛਹਿਰਾ ਪੂਰਾ ਰੈਡੀ ਹੋ ਗਿਆ ਆ ਔਰ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਾਂ ਬਰੀ ਲਗਾਈ ਆ। ਤੁਸੀਂ ਚਾਹੋ ਤੇ ਇਹਦੇ ਉੱਤੇ ਜਿਸ ਤਰ੍ਹਾਂ ਆਪਾਂ ਪੌਂਚੇ ਬਣਾਉਂਦੇ ਆ, ਮਤਲਬ ਵੀ ਇਹਨੂੰ ਹੋਰ ਵੀ ਹੈਵੀ ਕਰ ਸਕਦੇ ਹੋ। ਜਿਸ ਤਰ੍ਹਾਂ ਪੌਂਚਾ ਬਣਾਉਂਦੇ ਆ, ਉਸ ਤਰ੍ਹਾਂ ਹੋਰ ਵੀ ਸਿਲਾਈਆਂ ਲਗਾ ਕੇ ਤੁਸੀਂ ਇਹਨੂੰ ਹੋਰ ਹੈਵੀ ਕਰ ਸਕਦੇ ਹੋ। ਠੀਕ, ਤੇ ਫਰੈਂਡਸ, ਤੁਹਾਡਾ ਸਾਡੇ ਚੈਨਲ ਤੇ ਆ ਕੇ ਸਾਡੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।